ਸਟੇਟਮੈਂਟ ਦਿੱਤੀ ਕਿ ਉਹ ਉਸਦਾ ਬੇਟਾ ਜਿਹੜਾ ਇਟਲੀ ਦੇ ਵਿੱਚ ਰਹਿੰਦਾ ਤੇ ਉਹਦੀ ਨੌ ਤੇ ਰੇਸ਼ਮ ਸਿੰਘ ਖੁਦ ਜਿਹੜਾ ਆਪਣੇ ਘਰ ਰਹਿੰਦੇ ਨੇ ਤੇ ਪਿੰਡਵਾਨ ਤੇ 17-18 ਦੀ ਦਰਮਿਆਨੀ ਰਾਤ ਨੂੰ ਰੇਸ਼ਮ ਸਿੰਘ ਨੇ 2:00 ਵਜੇ ਕਰੀਬ ਉੱਠ ਕੇ ਵੇਖਿਆ ਵੀ ਉਹਦੇ ਘਰ ਦੇ ਦਰਵਾਜ਼ੇ ਜਿਹੜੇ ਖੁੱਲੇ ਸੀਗੇ ਸਮਾਨ ਅਲਮਾਰੀਆਂ ਮੇਨ ਖੁੱਲੀਆਂ ਸੀਗੀਆਂ ਤੇ ਸਮਾਨ ਚੰਗ ਰਿਆ ਸੀਗਾ ਤੇ ਉਹਦੇ ਘਰ ਨੌ ਮੌਜੂਦ ਨਹੀਂ ਸੀ ਤੇ ਨਾਲ ਹੀ ਉਹਦੀ ਜਿਹੜੀ ਸਵਿਫਟ ਕਾਰ ਸੀ ਘਰੋਂ ਗਾਇਬ ਸੀ ਜਿਹੜਾ ਉਹਦੇ ਘਰ ਦੇ ਵਿੱਚ ਜਿਹੜਾ ਕੁਝ ਸਾਹਿਬ ਜੀ ਇਹਦੇ ਮੈਂ ਇਹ ਜੀ ਹਾਂਜੀ ਇਹ ਮਿਤੀ 18 8 24 ਨੂੰ ਜੀ ਥਾਣਾ ਰਮਦਾਸ ਤੋਂ ਸਾਡੇ ਐਡਿਸ਼ਨਲ ਐਸ ਐਚਓ ਗੁਰਕਬਾਲ ਸਿੰਘ ਨੇ ਇਹਨਾਂ ਪਾਸ ਰੇਸ਼ਮ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਮਵਾਂਡ ਥਾਣਾ ਰਮਦਾਸ ਨੇ ਇਨ ਸਟੇਟਮੈਂਟ ਦਿੱਤੀ ਕਿ ਉਹ ਉਸ ਦਾ ਬੇਟਾ ਜਿਹੜਾ ਇਟਲੀ ਦੇ ਵਿੱਚ ਰਹਿੰਦਾ ਤੇ ਉਹਦੀ ਨੌ ਤੇ ਰੇਸ਼ਮ ਸਿੰਘ ਖੁਦ ਜਿਹੜਾ ਆਪਣੇ ਘਰ ਰਹਿੰਦੇ ਨੇ ਇਥੇ ਪਿੰਡਵਾਨ ਤੇ 17-18 ਦੀ ਦਰਮਿਆਨੀ ਰਾਤ ਨੂੰ ਰੇਸ਼ਮ ਸਿੰਘ ਨੇ 2:30 ਵਜੇ ਕਰੀਬ ਉੱਠ ਕੇ ਵੇਖਿਆ ਵੀ ਉਹਦੇ ਘਰ ਦੇ ਦਰਵਾਜ਼ੇ ਜਿਹੜੇ ਖੁੱਲੇ ਸੀਗੇ ਸਮਾਨ ਅਲਮਾਰੀਆਂ ਮੇਨ ਖੁੱਲੀਆਂ ਸੀਗੀਆਂ ਤੇ ਸਮਾਨ ਖਿੰਡਿਆ ਸੀਗਾ ਤੇ ਉਹਦੇ ਘਰ ਨੌ ਮੌਜੂਦ ਨਹੀਂ ਸੀ ਤੇ ਨਾਲ ਹੀ ਉਹਦੀ ਜਿਹੜੀ ਸਵਿਫਟ ਕਾਰ ਸੀ ਘਰੋਂ ਗਾਇਬ ਸੀ ਜਦੋਂ ਨੇ ਅੱਜਵਾਲਾ ਚੈੱਕ ਕੀਤਾ ਉਹਨੂੰ ਕਲੀਅਰ ਹੋਇਆ ਕਿਉਂਕਿ ਉਹ ਪਿਛਲੇ ਦਿਨਾਂ ਚ ਕੋਈ ਸ਼ੱਕ ਸੀਗਾ ਉਹਨੂੰ ਕਲੀਅਰ ਹੋਇਆ ਵੀ ਉਹਦੀ ਨੋਂ ਕਿਸੇ ਅਣਪਛਾਤੇ ਬੰਦੇ ਨਾਲ ਕਰਦਾ ਮੇਨ ਕੀਮਤੀ ਸਮਾਨ ਜਿਹਦੇ ਵਿੱਚ ਕਰੀਬ 15 ਟੋਲੇ ਸੋਨਾ ਉਹਨਾਂ ਦੇ ਪਾਸਪੋਰਟ ਤੇ ਉਹਨਾਂ ਦੀ ਸਵਿਫਟ ਕਾਰ ਜਿਹੜੀ ਲੈ ਕੇ ਤੇ ਉਹ ਗਾਇਬ ਹੋ ਗਈ ਸੀ ਜਿਸ ਤੇ ਅਸੀਂ ਥਾਣਾ ਰਮਜਾਦ ਦੇ ਵਿੱਚ ਅ ਮੁਕੱਫਰ ਥਾਣਾ ਹਵਾਰ ਸਿੰਘ ਸਬੰਪਕਟਰ ਸਾਹਿਬ ਨੂੰ ਮਕਦਮਾ ਨੰਬਰ 83 ਮਿਤੀ 18 8 24 ਅੰਡਰ ਸੈਕਸ਼ਨ 305 ਬੀ 35 ਬੀ ਐਨ ਐਸ थाना ਰਮਦਾਸ ਰਾਜਜੇਸੂ ਕੀਤਾ ਇਹਦੀ ਤਫਤੀਸ਼ ਜਿਹੜੀ ਆ ਟੈਕਨੀਕਲ ਤਰੀਕੇ ਨਾਲ ਕੀਤੀ ਤੇ ਵਧੀਆ ਤਫਤੀਸ਼ ਕਰਦਿਆ ਹੋਇਆ ਮੁੱਖ ਅਫਸਰ थाना ਰਮਦਾਸ ਦੀ ਟੀਮ ਵੱਲੋਂ ਜਿਹੜਾ ਇਸ ਦੀ ਜਿਹੜੀ ਆ ਰੇਸ਼ਨ ਸਿੰਘ ਦੀ ਨੌ ਪਰਨੀਤ ਕੌਰ ਤੇ ਉਸ ਦੇ ਨਾਲ ਸੁਖਪ੍ਰੀਤ ਸਿੰਘ ਏਲੀਅਸ ਸੁਖੀ ਸਨ ਬਲਕਾਰ ਸਿੰਘ ਵਾਸੀ ਗਗੋਵਾਲ ਜਿਹੜੇ ਕਿ ਇਹਨਾਂ ਦੇ ਦੋਹਾਂ ਨੇ ਆਪਸ ਵਿੱਚ ਸਬੰਧ ਸੀਗੇ ਇਹਨਾਂ نوਵਾਂ ਨੂੰ ਰਮਦਾਸ ਲਾਗੋਂ ਅਵਾਨਪਿੰਡ ਦੇ ਬਾਹਰੋਂ ਇਹਨਾਂ ਨੂੰ ਅਰੈਸਟ ਕੀਤਾ ਹਣ ਅਰੈਸਟ ਕਰਕੇ ਇਹਨਾਂ ਵੱਲੋਂ ਜਿਹੜਾ ਘਰੋਂ ਚੋਰੀ ਕੀਤਾ ਸਮਾਨ ਸੀਗਾ 15 ਤੋਲੇ ਸੋਨਾ ਤੇ ਨਾਲ ਇਹਨਾਂ ਦੇ ਜਿਹੜੇ ਪਤੀ ਪਤਨੀ ਦੇ ਪਾਸਪੋਰਟ ਤੇ ਹੋਰ ਕੁਝ ਕੀਮਤੀ ਸਮਾਨ ਦੇ ਨਾਲ 4-5 ਇਹਨਾਂ ਦੇ ਏ.ਡੀ.ਐਮ ਸੀਗੇ ਉਹ ਸਾਰਾ ਕੁਝ ਬਰਾਂਧ ਕਰਦੇ ਸੀ ਜੇ ਸਰ ਪਾਸਪੋਰਟ ਖੜਨ ਦੀ ਕੀ ਮਨਸਰ ਹੈਗਾ ਨਹੀਂ ਪਾਸਪੋਰਟ ਕਈ ਵਾਰੀ ਅਸਲ ਦੇ ਵਿੱਚ ਇਹ ਕਾਰਨ ਸੀਗਾ ਵੀ ਇਹਨਾਂ ਦੇ ਜਿਹੜੀ ਨੌ ਸੌਰੇ ਦਾ ਆਪਸ ਵਿੱਚ ਸਬੰਧ ਜਿਹੜੇ ਪਰਿਵਾਰਕ ਤੌਰ ਤੇ ਠੀਕ ਨਹੀਂ ਸੀਗੇ ਤੇ ਪਾਸਪੋਰਟ ਉਹਨਾਂ ਨੂੰ ਖਰਾਬ ਕਰਨ ਵਾਸਤੇ ਵੀ ਗਾਂ ਨਾ ਬਣਨਗੇ ਜਲਦੀ ਤੇ ਨਾ ਹੀ ਉਹ ਬਾਹਰ ਕਿਤੇ ਜਾ ਸਕਣਗੇ ਇਹ ਕਰਕੇ ਉਹਨਾਂ ਦਾ ਲੱਗ ਸਕਿਆ ਵੀ ਕਿੱਥੇ ਜਾ ਰਹੇ ਸੀ ਇੱਥੋਂ ਘਰੋਂ ਫਾਰ ਹੋ ਗਏ ਅਸਲ ਦੇ ਵਿੱਚ ਕਿਉਂਕਿ ਇਹਦਾ ਵਿਆਹ ਆਲਰੇਡੀ ਪਹਿਲਾਂ ਹੋਇਆ ਸੀਗਾ ਪ੍ਰਨੀਤ ਕੌਰ ਦਾ ਤੇ ਜਿਹੜਾ ਸੁਖਪ੍ਰੀਤ ਸੁਖੀ ਆ ਇਹਨਾਂ ਦੀ ਇਹਨਾਂ ਦੀ ਆਪਸ ਵਿੱਚ ਇਹ ਨੀਤੀ ਸੀ ਕਿ ਇਹ ਦੋਵੇਂ ਲਿਗਲ ਰਿਲੇਸ਼ਨ ਦੇ ਵਿੱਚ ਰਹਿਣਗੇ ਤੇ ਜਿਹੜਾ ਜਿਹੜੀ ਆ ਪਰਨੀਤ कौर ਇਹਦੇ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਕਰਨੀ ਸੀ ਕਿ ਜਾਂ ਹਾਈ ਕੋਰਟ ਤੋਂ ਇਹ ਮਦਦ ਲੈਣੀ ਸੀ ਵੀ ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਕਰਦਾ ਵਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਵਾ ਤੇ ਮੈਂ ਇਹ ਮੈਨੂੰ ਹਰ ਤਰੀਕੇ ਨਾਲ ਮੈਨੂੰ ਜਿਹੜੀਆਂ ਮੇਰੀਆਂ ਬੁਨਿਆਦੀ ਲੋੜਾਂ ਪੂਰੀਆਂ ਕਰਦਾ ਸੁਪੀ ਤੇ ਜਦੋਂ ਇਹ ਅਦਾਲਤ ਵੱਲੋਂ ਆਰਡਰ ਹੋ ਜਾਂਦੇ ਤੇ ਫਿਰ ਇਹ ਜਿਹੜਾ ਇਹਨਾਂ ਦਾ ਸਮਾਨ ਸੀਗਾ ਜਿਹੜਾ ਇਹ ਇਹਨਾਂ ਦਾ ਸੋਨਾ ਤੇ ਸਾਰਾ ਸਮਾਨ ਇਹਨਾਂ ਨੇ ਆਪ ਲੈ ਕੇ ਤੇ ਫਿਰ ਆਪਣੀ ਅਗਲੀ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੀ ਸੀ ਇਹ ਪਤਾ ਲੱਗਾ ਕਿੰਨੇ ਕੁ ਦਿਨ ਭੱਜੇ ਕਿਸ ਤਰ੍ਹਾਂ ਭੱਜੇ ਕੋਈ ਪਰਿਵਾਰ ਨੂੰ ਸੰਭਾਲ ਦੂੰਗੀ ਜਾਂ ਕੁਝ ਨਾ ਹੋ ਜਾ ਹਾਂਜੀ ਹਾਂਜੀ ਇਹਦੇ ਇਹ ਕਲੀਅਰ ਹੋਇਆ ਜੀ 17 18 ਦੀ ਰਾਤ ਨੂੰ ਇਹਨੇ ਉਹਨਾਂ ਨੂੰ ਕੋ ਸਭਜੀ ਚ ਪਾ ਕੇ ਦਿੱਤਾ ਜ ਤੇ ਉਹ ਕਰੀਬ ਕਾਫੀ دیر ਬੇਹੋਸ਼ ਰਹਿਣ ਤੋਂ ਬਾਅਦ ਫਿਰ ਉਹਨੇ ਚੈਨ ਨੂੰ ਇਹ ਆਪਣਾ ਸਾਮਾਨ ਲੈ ਕੇ ਨਿਕੀ ਗਏ ਤੇ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਾ ਤੇ ਜਦੋਂ ਪੁਲਸ ਨੂੰ ਤਲਾਹ ਦਿੱਤੀ ਅਸੀਂ ਤੁਰੰਤ ਤਫਤੀਸ਼ ਕਰਕੇ ਤੇ ਆਪਣੇ ਤਰੀਕੇ ਨਾਲ ਸਰ ਕਿੰਨੇ ਕੁ ਸਮੇਂ ਤੋਂ ਰਿਲੇਸ਼ਨ ਸੀ ਇਹ ਤਫਤੀਸ਼ਦਾਰ ਨੇ ਸਾਹਮਣੇ ਆਇਆ ਕਿ ਪਿਛਲੇ ਡੇਢ ਦੋ ਸਾਲ ਤੋਂ ਇਹਨਾਂ ਨੇ ਆਪਸ ਵਿੱਚ ਕਿਸ ਤਰ੍ਹਾਂ ਦਾ ਰਿਲੇਸ਼ਨ ਬੜੇ ਸੀ ਕੁਝ ਸਮਝਿਆ ਦੇਖੋ ਆਪਣਾ ਆਮ ਆਪਾਂ ਨੂੰ ਪਤਾ ਜੀ ਅੱਜਕੱਲ ਪਰਿਵਾਰ ਜਿਹੜੇ ਬਾਹਰ ਚੱਲ ਗਿਆ ਬੰਦਾ ਜਿਹੜਾ ਮਾਨੂੰ ਮੁੰਡਾ ਉਥੇ ਆਪਣੀ ਰੋਜ਼ੀ ਰੋਟੀ ਲਈ ਆਇਤੀ ਮਗਰ ਇਹਨੂੰ ਸਹੂਲਤਾਂ ਸਾਰੀਆਂ ਸੀਗੀਆਂ ਪੈਸਾ ਖੁੱਲਾ ਸੀਗਾ ਜੀ ਤੇ ਜਦੋਂ ਆਉਂਦੇ ਜਾਂਦੇ ਇਹਨਾਂ ਦੇ ਆਪਸੀ ਸਬੰਧ ਬਣੇ ਕੋਈ ਬੱਚਾ ਵੀ ਹੈਗਾ ਜੀ ਨਹੀਂ ਜੀ ਬੱਚਾ ਕੋਈ ਨਹੀਂ ਜੀ ਕੋਈ ਅਦਾਲਤ ਵਿੱਚ ਪੇਸ਼ ਕਰਤਾ ਕਿ ਹਾਂਜੀ ਅਦਾਲਤ ਵਿੱਚ ਪੇਸ਼ ਕਰਕੇ ਜੀ ਬਕਾਇਦਾ ਦੋ ਦਿਨ ਦਾ ਰਿਮਾਂਡ ਲਿਆ ਗਿਆ ਸੀਗਾ ਰਿਮਾਂਡ ਤੋਂ ਬਾਅਦ ਇਹਨਾਂ ਨੇ ਜਿੰਨੀ ਚੋਰੀ ਕੀਤੀ 100% ਰਿਕਵਰੀ ਕੀਤੀ ਹੈ ਜਿਹੜਾ ਗਹਿਣਾ ਆ ਇਹ 8 ਲੱਖ ਤੇ 63000 ਰੁਪਏ ਦਾ ਗਹਿਣਾ ਬਣਦਾ ਜੀ ਜਿਹੜਾ ਇਹਨਾਂ ਦਾ ਇਹਨਾਂ ਨੇ ਚੋਰੀ ਕੀਤਾ ਇਹ ਕਿੱਥੋਂ ਰਿਕਵਰੀ ਹੋਈ ਹੈ ਇਹ ਇਹਨਾਂ ਨੇ ਉੱਥੇ ਹੀ ਪਿੰਡ ਦੇ ਬਾਹਰ ਜਦੋਂ ਉੱਥੋਂ ਨਿਕਲੇ ਨੇ ਜੀ ਚੋਰੀ ਕਰਕੇ ਤੇ ਇਹ ਸਾਰਾ ਸਮਾਨ ਇਹਨਾਂ ਨੇ ਬਾਹਰ ਨਿਕਾਤਾ ਸੀਗਾ ਜਿਹੜਾ ਹੁਣ ਇਹਨਾਂ ਨੇ ਆਪਣੀ ਨਿਸ਼ਾਨਦੇਹੀ ਕਰਕੇ ਤੇ ਸਾਨੂੰ ਪਰਮਪਤ ਹੈ ਠੀਕ ਠਾਕ